इंसाफ चाहिए हमें, इंसाफ। हमारे बच्चे को इंसाफ चाहिए हमें। हमें इंसाफ चाहिए, हमें इंसाफ, हमें इंसाफ दिलाओ।
ਇੱਕ ਤੇਜ਼ ਰਫ਼ਤਾਰ B M W ਕਾਰ ਦਾ ਕਹਿਰ ਦੇਖਣ ਨੂੰ ਮਿਲਿਆ ਹੈ, ਜਿਸ ਨੇ ਕਿ ਇੱਕ ਬਾਈਕ ਦੇ ਉੱਤੇ ਸਵਾਰ ਤਿੰਨ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਲਾਂਕਿ ਟੱਕਰ ਇੰਨੀ ਭਿਆਨਕ ਸੀ ਕਿ ਜੋ ਬਾਈਕ ਹੈ ਉਹ ਕਾਰ ਅਤੇ ਇੱਕ ਟਰੱਕ ਦੇ ਵਿਚਕਾਰ ਹੀ ਫਸ ਜਾਂਦਾ ਹੈ ਅਤੇ ਤਿੰਨੋਂ ਨੌਜਵਾਨ ਇਸ ਦੇ ਉੱਤੇ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਇੱਕ ਨੌਜਵਾਨ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਹਾਲਾਂਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਜੋ B M W ਕਾਰ ਹੈ ਉਸ ਦੇ ਸਾਰੇ ਹੀ ਏਅਰ ਬੈਗ ਖੁੱਲ ਜਾਂਦੇ ਨੇ ਤੇ ਚਾਲਕ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਵੱਡੀ ਖਬਰ ਜ਼ੀਰਕਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇੱਕ ਲਗਜ਼ਰੀ ਗੱਡੀ ਨੇ ਇੱਕ ਬਾਈਕ ਸਵਾਰ ਨੂੰ ਟੱਕਰ ਮਾਰੀ ਹੈ। ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਗੁੱਸੇ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੜਕ ਦੇ ਉੱਤੇ ਜਾਮ ਲਗਾ ਦਿੱਤਾ। ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਦਾ ਹੈ ਤੇ ਹੁਣ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਇਹ ਤਸਵੀਰਾਂ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਰ ਰਾਤ ਇੱਕ B M W ਕਾਰ ਨੇ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਇੱਕ ਬਾਈਕ ਸਵਾਰ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਤਾਂ ਭਿਆਨਕ ਤਸਵੀਰਾਂ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਤੇਜ਼ ਰਫ਼ਤਾਰ B M W ਕਾਰ ਦਾ ਕਹਿਰ ਦੇਖਣ ਨੂੰ ਮਿਲਿਆ।
काम से आया था और पता नहीं फिर क्या हुआ क्या नहीं, हमें तो बस खबर पहुंची जब जाके लड़के के पापा आए हुए थे, जब हमें पता चला था।
खाना खा के अभी आया घर से ही। अभी घर से खाना खा के निकला ही था, बस आधा घंटा ही ना हुआ।
देखे तो बच्चे नहीं था वहाँ पे, बच्चों को लेकर तो हॉस्पिटल, फिर इसके बाद तो हमें नहीं पता था।
हाँ, तो बच्चे मिले ना हमें देखने के लिए।
हमें तो गाड़ी वाला चाहिए, गाड़ी हमें जरूरत नहीं गाड़ी की भी। ऐसा जैसा भी है हमारे सामने महसूस कर दो, खड़ा कर दो उसको। जब हमारा बच्चा नहीं है तो रहेगा वो भी नहीं।
हमें इंसाफ चाहिए, हमें इंसाफ चाहिए।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਭਾਜੀ, ਕੀ ਹੋਇਆ ਇੱਥੇ, ਉਹ ਦੱਸੋ।
ਭਾਜੀ, ਇੱਥੇ ਅ ਜਿਹੜਾ ਟਰੱਕ ਆ, ਇਹ ਤਾਂ ਪਹਿਲਾਂ ਹੀ ਖੜਾ ਸੀਗਾ ਜੀ ਇੱਥੇ। ਜਿਹੜੇ ਮੋਟਰਸਾਈਕਲ ਵਾਲੇ ਮੁੰਡੇ ਆ, ਉਹ ਇੱਧਰੋਂ ਆਇਆ ਜੀ, ਲੋਕ ਲੋ- ਜਿਹੜੀ ਵੀ ਜਗ੍ਹਾ ਵੱਜਦੀ ਆ, ਇਹ ਇੱਧਰਲੀ ਸਾਈਡ ਤੋਂ ਆਇਆ। ਜਿਹੜੀ ਗੱਡੀ ਸੀਗੀ, ਉਹ ਲਾਲ ਬੱਤੀ ਜੰਪ ਕਰਕੇ ਉਹਦੇ ਮੋਟਰਸਾਈਕਲ ਵਾਲੇ ਵਿੱਚ, ਮਤਲਬ ਟਰੱਕ ਦੇ ਵਿੱਚ ਵੱਜੇ ਆ ਜਾ ਕੇ।
ਤੇ
ਮੋਟਰਸਾਈਕਲ ਦੇ ਤਿੰਨ ਬੰਦੇ ਸੀਗੇ, ਇੱਕ ਤਾਂ ਜਾ ਕੇ ਉਹ ਗੱਡੀ ਦੇ ਮੂਹਰੇ ਡਿੱਗਿਆ ਟਰੱਕ ਦੇ, ਦੂਜਾ ਵਿਚਾਲੇ ਡਿੱਗਿਆ, ਤੀਜਾ ਵਿਚਾਰਿਆ ਜਮੇ ਡੈੱਡ ਹੋ ਗਿਆ ਸੀਗਾ ਉਸ ਵੇਲੇ।
ਉਹ ਇੱਥੇ ਹੀ ਡੈੱਡ ਹੋ ਗਿਆ ਸੀ?
ਉਹ ਇੱਥੇ ਹੀ ਡੈੱਡ ਹੋ ਗਿਆ ਸੀਗਾ ਜੀ।
ਤੇ ਗੱਡੀ ਦੀ ਸਪੀਡ ਕਿੰਨੀ ਕੁ ਸੀ?
ਗੱਡੀ ਦੀ ਸਪੀਡ ਬਾਈ ਜਦੋਂ ਅਸੀਂ ਚੈੱਕ ਕਰੀਏ, ਇੱਕ ਸੌ ਛਿਆਲੀ ਦੇ ਮੀਟਰ ਸੀਗਾ ਜੀ।
ਉਹ ਤਾਂ ਪੈਟਰੋਲ ਦੀ ਸੂਈ ਹੈ ਭਾਜੀ।
ਬਾਈ ਪੈਟਰੋਲ ਦੀ ਸੂਈ ਨਹੀਂ ਹੈਗੀ ਜੀ।
ਪੈਟਰੋਲ ਦੀ ਸੂਈ ਪਰਲੇ ਪਾਸੇ ਆ। ਜਿਹੜਾ ਆਰਪੀਐਫ ਆ, ਆਰਪੀਐਫ ਪਹਿਲਾਂ ਸੀਗਾ। ਜਦੋਂ ਪੁਲਿਸ ਮੁਲਾਜ਼ਮ ਆਏ ਆ, ਇਹਨਾਂ ਨੇ ਗੱਡੀ ਮਤਲਬ ਮੂਹਰੋਂ ਸ- ਬੰਦ ਕਰਤੀ ਆ ਤੇ ਉਦੋਂ ਬਾਅਦ ਲਾਈਟਾਂ ਲੂਟਾਂ ਸਾਰਾ ਕੁਝ ਇਹਨਾਂ ਨੇ ਆਪ ਬੰਦ ਕਰੀ ਆ ਜੀ।
ਤੇ ਉਹ ਜਿਹੜੇ ਬੰਦੇ ਫੜਿਆ ਸੀਗਾ, ਉਹ ਵੀ ਦੱਸੋ।
ਭਾਜੀ, ਇੱਥੋਂ ਬੰਦਾ ਇਹਨਾਂ ਨੇ ਜਦੋਂ ਪਬਲਿਕ ਆਈ ਆ ਸਾਰੀ, ਜਦੋਂ ਐਕਸੀਡੈਂਟ ਕਾਰ ਮਤਲਬ ਜੇ ਘਟਨਾ ਹੋਈ ਆ, ਇਹਨਾਂ ਨੇ ਸਾਰਿਆਂ ਨੇ ਕੁੱਟਮਾਰ ਕਰਕੇ ਬੰਦਾ ਇੱਥੇ ਖੜਾ ਕਰਿਆ ਜੀ। ਪਹਿਲਾਂ ਬੰਦਾ ਭੱਜ ਗਿਆ, ਅਸੀਂ ਉਹਨੂੰ ਫੇਰ ਵਾਪਸ ਲੈ ਕੇ ਆਏ।
ਜਿਹੜਾ ਗੱਡੀ ਦਾ ਡਰਾਈਵਰ ਸੀ?
ਹਾਂ, ਉਹ ਫੜਿਆ ਸੀਗਾ, ਉਹ ਫੜਿਆ ਸੀ ਉਹ।
ਹਾਂਜੀ, ਜਿਹੜਾ ਗੱਡੀ ਦਾ ਡਰਾਈਵਰ ਸੀਗਾ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਆਏ ਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਜੀ ਪਹਿਲਾਂ ਗੱਡੀ ਦੇ ਵਿੱਚ ਜਾ ਕੇ ਬੈਠੋ। ਉਦੋਂ ਬਾਅਦ ਸਾਨੂੰ ਬੰਦਾ ਨਹੀਂ ਦਿਖਿਆ ਉਰੇ।
ਪੁਲਿਸ ਨੇ ਭਜਾਤਾ ਫਿਰ, ਕਹਿਣਾ ਮਤਲਬ ਇਹੀ ਹੋਇਆ।
ਹਾਂਜੀ ਹਾਂਜੀ, ਸਾਫ਼ ਗੱਲ ਹੈ, ਜਿਹੜੀ ਆ ਆਪਣੀ ਹਾਈਵੇ ਵਾਲੀ ਟੀਮ ਆਈ ਆ, ਇਹਦੇ 'ਚ ਆਪਣਾ ਮੋਨਾ ਵਾ, ਜਿਹੜਾ ਪੁਲਿਸ ਵਾਲਾ ਜਿਹਦੇ ਸਟਾਰ ਵਾਲਾ ਅ, ਬੰਦਾ ਵਾ, ਇਹਨੇ ਇੱਥੇ ਆ ਕੇ ਪਬਲਿਕ ਨੂੰ ਸਾਈਡ ਤੇ ਕਰਤਾ ਜੀ ਤੇ ਬੰਦਾ ਭਜਾਤਾ।
ਐਸਆਈ।